ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਹੁਸ਼ਿਆਰਪੁਰ ਤੋਂ ਕਾਂਗਰਸੀ ਉਮੀਦਵਾਰ ਯਾਮਿਨੀ ਗੋਮਰ ਵੱਲੋਂ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਪਹੁੰਚੇ ਸਨ ਤੇ ਸਮੁੱਚੀ ਜ਼ਿਲ੍ਹਾ ਲੀਡਰਸ਼ਿਪ ਵੀ ਮੌਕੇ ਤੇ ਮੌਜੂਦ ਰਹੀ ਹੈ। ਹਾਲਾਂਕਿ ਇਸ ਦੌਰਾਨ ਰਾਜਾ ਵੜਿੰਗ ਦੇ ਤੇਵਰ ਹੈ ਕਾਫੀ ਤਿੱਖੇ ਨਜ਼ਰ ਆਏ ਨੇ, ਵਿਰੋਧੀਆਂ ਨੂੰ ਉਹ ਘੇਰਦੇ ਹੋਏ ਨਜ਼ਰ ਆਏ ਨੇ ਤੇ ਇੱਥੋਂ ਤੱਕ ਕਿਹਾ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਚੋਣਾਂ ਦੀ ਲੜਾਈ ਹੈ, ਗੱਦਾਰੀ ਅਤੇ ਵਫਾਦਾਰੀ ਦੀ ਲੜਾਈ ਹੈ। ਤਾਂ ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਵਚਨਬੱਧਤਾ ਦੁਹਰਾਈ ਗਈ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰੇਗੀ। ਹੋਰ ਕੀ ਕੁਝ ਗੱਲਬਾਤ ਕੀਤੀ ਗਈ ਹੈ ਮੀਡੀਆ ਦੇ ਸਾਹਮਣੇ ਰੂਬਰੂ ਹੋ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨੋਮੀਨੇਸ਼ਨ ਫਾਈਲ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਈ ਅੱਜ ਦੇ ਨੋਮੀਨੇਸ਼ਨ ਫਾਈਲ ਕਰਨ ਆਏ ਹਾਂ ਔਰ ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ ਔਰ ਧੋਖੇਬਾਜ਼ਾਂ ਦੇ ਖਿਲਾਫ ਲੜਾਈ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਗਦਾਰੀ ਔਰ ਵਫਾਦਾਰੀ ਦੀ ਲੜਾਈ ਦੇ ਵਿੱਚ ਇੱਕ ਆਮ ਸਧਾਰਨ ਪਰਿਵਾਰ ਦੀ ਲੜਕੀ ਯਾਮਿਨੀ ਗੋਮਰ ਨੂੰ ਹੁਸ਼ਿਆਰਪੁਰ ਦੇ ਲੋਕ ਫਤਿਹ ਬਖਸ਼ਣਗੇ ਔਰ ਆਪਣਾ ਆਸ਼ੀਰਵਾਦ ਦੇਣਗੇ।
ਸਰ, ਤੁਸੀਂ ਮਹਿਲਾਵਾਂ ਨੂੰ ਜਿਹੜਾ ਬੜਾਵਾ ਦਿੱਤਾ, ਕਿਉਂਕਿ ਇਹ ਤਾਂ ਹੁਸ਼ਿਆਰਪੁਰ ਤੋਂ ਲੇਡੀਜ਼ ਹੈ, ਪਰ ਕਿ ਦੂਸਰੀ ਪਾਰਟੀ ਨੇ ਕੋਈ ਵੀ ਵਿਸ਼ਵਾਸ ਪ੍ਰਗਟ ਨਹੀਂ ਕੀਤਾ।
ਮੈਂ ਤਾਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਗੱਲਾਂ ਕਰਦੀ ਹੈ ਮਹਿਲਾਵਾਂ ਦੀਆਂ, ਇੱਕ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ ਗਈ। ਬਾਹਰਲੀਆਂ ਪਾਰਟੀਆਂ ਚੋਂ ਇਸ ਤਰ੍ਹਾਂ ਲੋਕਾਂ ਨੂੰ ਲੈ ਕੇ ਗਏ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਚੁਣਾਵ ਲੜਾਉਣਾ ਚਾਹੀਦਾ ਸੀਗਾ ਚੱਬੇਵਾਲ ਜੀ ਦੀ ਥਾਂ ਤੇ। ਇਸੇ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਉਹ ਵੀ ਸਾਰੇ ਦੇ ਸਾਰੇ ਨਿਰਾਸ਼ ਨੇ ਔਰ ਯਾਮਿਨੀ ਗੋਮਰ ਵੱਡੇ ਫਰਕ ਨਾਲ ਆਉਣ ਵਾਲੇ ਦਿਨਾਂ 'ਚ ਚੁਣਾਵ ਜਿੱਤੇਗੀ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਡਾਕਟਰ ਰਾਜਕੁਮਾਰ ਚੌਥੇ ਨੰਬਰ ਤੇ ਆਉਣਗੇ, ਲੱਗਦਾ ਕਿ ਪੂਰਾ ਹੋਏਗਾ?
ਆਉਣਗੇ ਨਹੀਂ, ਲਿਖ ਕੇ ਲੈ ਲਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਚੌਥੇ ਨੰਬਰ ਤੇ ਆਊਗਾ, ਲਿਖ ਕੇ ਲੈ ਲਾ।
ਲੁਧਿਆਣੇ ਦੇ ਕੀ ਹਾਲਾਤ ਨੇ ਵੜਿੰਗ ਸਾਹਿਬ ਉੱਥੇ?
ਲੁਧਿਆਣੇ ਤੋਂ ਫਿਰ ਲੁਧਿਆਣੇ ਵਾਲੇ ਦੱਸਣਗੇ, ਕੰਮ ਫਤਿਹ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ।